ਸਤਿ ਸ੍ਰੀ ਅਕਾਲ ਦੋਸਤੋ, ਕਿੰਮੀ ਅਤੇ ਪਵਨ ਦਾ ਮਸਲਾ ਏ ਜਿਹੜਾ ਦਿਨੋਂ ਦਿਨ ਸੋਸ਼ਲ ਮੀਡੀਆ ਤੇ ਵੱਧਦਾ ਹੀ ਜਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਨੇਹਾ ਨਾਮ ਦੀ ਲੜਕੀ ਦੇ ਨਾਲ ਇਹਨਾਂ ਦਾ ਇਹ ਵਿਵਾਦ ਹੈ ਜਿਹੜਾ ਖੜਾ ਹੋ ਗਿਆ ਸੀ ਅਤੇ ਜਿਸ ਕਾਰਨ ਇਹਨਾਂ ਦੇ ਵਿੱਚ ਫਰਕ ਪੈ ਗਏ ਅਤੇ ਹੁਣ ਇਹ ਅਲੱਗ-ਅਲੱਗ ਰਹਿੰਦੇ ਹਨ। ਪਵਨ ਕਿੰਮੀ ਦਾ ਘਰ ਵਾਲਾ ਹੁਣੇ ਕੈਨੇਡਾ ਤੋਂ ਵਾਪਿਸ ਇੰਡੀਆ ਆ ਚੁੱਕਿਆ ਹੈ। ਪਵਨ ਨੇ ਇੱਕ ਆਪਣੀ ਵੀਡੀਓ ਪਾਈ ਸੀ, ਜਿਸ ਦੇ ਵਿੱਚ ਉਸਨੇ ਦੱਸਿਆ ਸੀ ਪੋਸਟ ਪਾ ਕੇ ਵੀ ਮੈਂ ਆਪਣੇ ਮਾਂ-ਪਿਓ ਤੋਂ ਵੀ ਅਲੱਗ ਹੋ ਗਿਆ ਸੀ ਕਿੰਮੀ ਦੇ ਨਾਲ ਵਿਆਹ ਕਰਵਾਉਣ ਦੇ ਲਈ, ਪਰ ਕਿੰਮੀ ਨੇ ਮੇਰੇ ਮਾਂ-ਪਿਓ ਦੀ ਵੀ ਸ਼ਰਮ ਨਹੀਂ ਕੀਤੀ। ਮੈਂ ਇੰਨਾ ਟਾਈਮ ਆਪਣੇ ਮਾਂ-ਪਿਓ ਤੋਂ ਦੂਰ ਰਿਹਾ ਕਿੰਮੀ ਦੇ ਪਿਆਰ ਪਿੱਛੇ ਅਤੇ ਇਸਨੇ ਮੇਰੇ ਮਾਂ-ਪਿਓ ਨੂੰ ਕੁਝ ਵੀ ਨਹੀਂ ਸਮਝਿਆ। ਪਵਨ ਨੇ ਆਪਣੀ ਪੋਸਟ ਦੇ ਵਿੱਚ ਦੱਸਿਆ ਵੀ ਕਿੰਮੀ ਨੇ ਕੈਨੇਡਾ ਦੇ ਵਿੱਚ ਪਹਿਲਾਂ ਵੀ ਮੇਰੇ ਨਾਲ ਦੋ ਵਾਰ ਧੋਖਾ ਕੀਤਾ ਸੀ, ਜਿਸ ਦੇ ਵਿੱਚ ਮੈਂ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਸੀ ਵੀ ਕਿਉਂਕਿ ਸਾਡਾ ਰਿਸ਼ਤਾ ਏ ਜਿਹੜਾ ਬਚਿਆ ਰਹੇ, ਪਰ ਕਿੰਮੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਹੁਣ ਵੀ ਇਸੇ ਤਰ੍ਹਾਂ ਹੀ ਇਸਨੇ ਮੇਰੇ ਨਾਲ ਧੋਖਾ ਕੀਤਾ ਅਤੇ ਸਨੇਹਾ ਨਾਮ ਦੀ ਲੜਕੀ ਦੇ ਨਾਮ ਇਸਨੇ ਸਾਰਾ ਦੋਸ਼ ਲਾ ਦਿੱਤਾ ਵੀ ਉਸ ਦੀ ਵਜ੍ਹਾ ਕਾਰਨ ਹੀ ਸਾਡੇ ਵਿੱਚ ਫਰਕ ਪਏ ਨੇ।